ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਜੀ, ਠੀਕ ਠਾਕ। ਤੇ ਅੱਜ ਵਾਲੀ ਵੀਡੀਓ ਦੀ ਜਿਹੜੀ ਸਟਾਰਟਿੰਗ ਆ, ਆਪਾਂ ਕਰਦੇ ਆ ਇੱਥੋਂ ਜੀ। ਟਾਈਮ ਹੈਗਾ ਸ਼ਾਮ ਦਾ। ਅੱਜ ਸਵੇਰ ਦਾ ਮੈਂ ਕੋਈ ਵੀਡੀਓ ਸ਼ੂਟ ਨਹੀਂ ਕਰੀ, ਕੋਈ ਵਲੌਗ ਨਹੀਂ ਬਣਾਇਆ। ਤੇ ਹੁਣ ਹੈਗਾ ਈਵਨਿੰਗ ਦਾ ਟਾਈਮ ਆ, ਸ਼ਾਮ ਦਾ ਟਾਈਮ ਆ, 4 ਵੱਜ ਚੁੱਕੇ ਨੇ। ਤੇ ਮੈਂ ਜਿਹੜੀ ਹੁਣ ਵੀਡੀਓ ਦੀ ਸਟਾਰਟਿੰਗ ਕਰੀ ਆ, ਮੈਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਨੇ ਅੱਜ ਕੁਛ, ਤੇ ਉਹ ਹੈਗੀਆਂ ਨੇ ਮੇਰੀ ਡਾਈਟਿੰਗ ਨੂੰ ਲੈ ਕੇ, ਤੇ ਵੀ ਮੈਂ ਡਾਈਟਿੰਗ ਕਿਵੇਂ ਕਰਦੀ ਆ ਤੇ ਮੈਨੂੰ ਕੀ ਕੀ ਰਿਜ਼ਲਟ ਮਿਲੇ ਨੇ, ਹਨਾ। ਤੇ ਮੈਂ ਕੱਲ੍ਹ ਵਾਲੇ ਜਿਹੜੀ ਵੀਡੀਓ 'ਚ ਦੱਸਿਆ ਸੀਗਾ ਤੇ ਵੀ ਡਾਈਟਿੰਗ ਬਾਰੇ ਗੱਲ ਕਰੀ ਸੀਗੀ, ਤਾਂ ਮੈਨੂੰ ਹਨਾ ਕਈ ਮੈਸੇਜ ਇਹੋ ਜਿਹੇ ਆਏ ਤੇ ਉਹ ਕਹਿੰਦੇ ਵੀ ਤੁਸੀਂ ਜਿਹੜੀ ਆਪਣੀ ਡਾਈਟਿੰਗ ਤੇ ਇੱਕ ਵੀਡੀਓ ਬਣਾਓ ਤੇ ਸਾਨੂੰ ਦੱਸੋ ਵੀ ਤੁਸੀਂ ਡਾਈਟਿੰਗ ਕਿਵੇਂ ਕਰਦੇ ਹੋ ਤੇ ਤੁਹਾਨੂੰ ਕੀ ਕੀ ਰਿਜ਼ਲਟ ਮਿਲ ਰਹੇ ਨੇ। ਤੇ ਜਿਹੜੀ ਅੱਜ ਵਾਲੀ ਆਪਣੀ ਵੀਡੀਓ ਆ, ਉਹਦਾ ਮੇਨ ਮਤਲਬ ਜਿਹੜਾ ਹੈਗਾ ਵਿਸ਼ਾ ਇਹੀ ਆ, ਤੇ ਵੀ ਜਿਹੜੀ ਆਪਣੀ ਮਤਲਬ ਮੈਂ ਡਾਈਟਿੰਗ ਸਟਾਰਟ ਕਰੀ ਆ ਤੇ ਉਹ ਕਿਵੇਂ ਕਿਵੇਂ ਸਟਾਰਟ ਕਰੀ ਆ ਤੇ ਮੈਂ ਕੀ ਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕੀ ਕੀ ਖਾਂਦੀ ਆ ਤੇ ਉਹਦੇ ਮੈਨੂੰ ਕੀ ਕੀ ਰਿਜ਼ਲਟ ਮਿਲ ਰਹੇ ਨੇ, ਤੇ ਅੱਜ ਮੈਂ ਸਾਰਾ ਤੁਹਾਨੂੰ ਦੱਸੂੰਗੀ। ਤੇ ਬਾਕੀ ਮੈਨੂੰ ਤਾਂ ਦੇਖੋ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ। ਮੈਂ ਪਹਿਲਾਂ ਵੀ ਇੱਕ ਵਾਰ ਡਾਈਟਿੰਗ ਕਰੀ ਸੀਗੀ ਤੇ ਜਦ ਵੀ ਮੇਰਾ weight ਬਹੁਤ ਜ਼ਿਆਦਾ ਘਟ ਗਿਆ ਸੀ, ਬਹੁਤ ਜ਼ਿਆਦਾ weight ਘਟ ਗਿਆ ਸੀਗਾ। ਤੇ ਜਿਹੜੀ ਮੈਂ ਹੁਣ ਡਾਈਟਿੰਗ ਸਟਾਰਟ ਕਰੀ ਆ, ਇਹਦੇ ਵੀ ਮੈਨੂੰ ਮਤਲਬ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ। ਤੇ ਮੈਂ ਤੁਹਾਨੂੰ ਦੱਸਦੀ ਆ ਵੀ ਜਿਹੜੀ ਡਾਈਟਿੰਗ ਆ ਮੈਂ ਕਿਵੇਂ ਕਰਦੀ ਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀ ਖਾਂਦੀ ਆ, ਕਿਹੜੀ ਚੀਜ਼ ਮੈਂ ਵੱਧ ਲੈਂਦੀ ਆ। ਮੈਂ ਕੋਈ ਇਹ ਵੀ ਨਹੀਂ ਹੈਗਾ ਵੀ ਮੈਂ ਭੁੱਖੀ ਰਹਿਣੀ ਆ ਤੇ ਵੀ ਮੈਂ ਬਿਲਕੁਲ ਹੀ ਕੁਛ ਨਹੀਂ ਖਾਂਦੀ। ਦੇਖੋ, ਮੈਂ ਸਾਰਾ ਦਿਨ ਖਾਂਦੀ ਆ, ਹਨਾ। ਦਿਨ 'ਚ ਕਈ ਵਾਰ ਜਿਹੜੇ ਆਪਣੇ ਹੈਗੇ ਨੇ ਮੀਲਸ ਲੈਂਦੀ ਆ, ਦਿਨ 'ਚ ਕਈ ਵਾਰ ਜਿਹੜਾ ਹੈਗਾ ਮਤਲਬ ਆਪਦਾ ਥੋੜ੍ਹਾ ਥੋੜ੍ਹਾ ਕਰਕੇ ਖਾ ਲੈਂਦੀ ਆ ਤੇ ਬਿਲਕੁਲ ਭੁੱਖੀ ਨਹੀਂ ਰਹਿੰਦੀ। ਮੈਨੂੰ ਬਿਲਕੁਲ ਵੀ ਔਖਾ ਨਹੀਂ ਲੱਗਦਾ ਹੈਗਾ ਡਾਈਟਿੰਗ ਕਰਨੀ, ਮੈਨੂੰ ਬਿਲਕੁਲ ਔਖੀ ਨਹੀਂ ਲੱਗਦੀ ਹੈਗੀ। ਤੇ ਜੇਕਰ ਤੁਸੀਂ ਵੀ ਹੈਗੇ ਹੋ ਮੋਟਾਪੇ ਤੋਂ ਪਰੇਸ਼ਾਨ ਤੇ ਤੁਸੀਂ ਵੀ ਆਪਣਾ weight ਜਿਹੜਾ ਘੱਟ ਕਰਨਾ ਚਾਹੁੰਦੇ ਹੋ, ਤਾਂ ਅੱਜ ਵਾਲੀ ਵੀਡੀਓ ਉਹ ਤੁਹਾਡੇ ਵਾਸਤੇ ਬਹੁਤ ਮਤਲਬ ਜਿਵੇਂ ਆਪਾਂ ਕਹਾਂਗੇ ਵੀ ਜ਼ਰੂਰੀ ਹੈ। ਤੇ ਤੁਸੀਂ ਵੀ ਆਪਣਾ ਜਿਹੜਾ weight ਆ ਇਸ ਤਰ੍ਹਾਂ ਆਸਾਨੀ ਨਾਲ ਘੱਟ ਕਰ ਸਕਦੇ ਹੋ। ਬਾਕੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ ਹਨਾ ਵੀ ਮੇਰਾ weight ਕਿੰਨਾ ਘੱਟ ਚੁੱਕਿਆ। ਤੇ ਮੈਂ ਆਪਣਾ ਜਿਹੜਾ weight ਆ, ਮੈਨੂੰ ਪੂਰੀ ਉਮੀਦ ਆ ਵੀ ਮੇਰਾ weight ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਪਰ ਇਸ ਵਾਰ ਮੈਂ ਇਹ ਸੋਚਿਆ ਹੋਇਆ ਵੀ ਮੈਂ ਜਿਹੜਾ weight ਆ ਉਹ ਜ਼ਿਆਦਾ, ਜਦੋਂ ਇਸ ਤੋਂ ਪਹਿਲੀ ਵਾਰ ਮੈਂ ਡਾਈਟਿੰਗ ਕਰੀ ਸੀ ਹਨਾ, ਜਸਨੀਤ ਦੇ ਹੋਣ ਤੋਂ ਪਹਿਲਾਂ, ਪ੍ਰੈਗਨੈਂਸੀ ਤੋਂ ਪਹਿਲਾਂ ਮੈਂ ਡਾਈਟਿੰਗ ਕਰੀ ਸੀ, ਮੇਰਾ weight ਬਹੁਤ ਜ਼ਿਆਦਾ, ਮੈਂ 62 ਮਤਲਬ ਰਹਿ ਗਿਆ ਸੀਗਾ। ਤੇ ਪਰ ਹੁਣ ਮੈਨੂੰ ਇਹ ਆ ਵੀ ਮੈਂ ਓਨਾ ਜ਼ਿਆਦਾ weight ਨਹੀਂ ਘਟਾਉਣਾ ਹੈਗਾ। ਘਟਾਉਣਾ ਤਾਂ ਹੈਗਾ, ਪਰ ਫਿਰ ਪਤਾ ਜ਼ਿਆਦਾ ਵੀ ਜਿਵੇਂ ਆਪਾਂ ਕਹਿੰਦੇ ਹਾਂ ਪਿੰਜਰ ਜਾਂ ਸਕੈਲਟਨ ਜਾਂ ਉਹ ਵੀ ਨਹੀਂ ਹਨਾ ਵਧੀਆ ਲੱਗਦਾ ਹੈਗਾ, ਵੀ ਥੋੜ੍ਹਾ ਜਿਹਾ ਤਾਂ ਹੋਵੇ ਹਨਾ ਵੀ ਆਪਣੇ ਕੱਪੜੇ ਲੀੜੇ ਪਾਏ ਹੋਏ ਫਬਣ।
ਤੇ ਬਸ ਮੈਂ ਉਨਾ ਕੁ weight ਘਟਾਉਣਾ ਜਿੰਨਾ ਕੁ ਮੈਨੂੰ ਓਵਰ ਲੱਗਦਾ, ਹਨਾ, ਉਨਾ ਕੁ ਘਟਾ ਕੇ ਜਿਹੜੀ ਮੈਂ ਆਪਣੀ ਡਾਈਟਿੰਗ ਆ ਜਿਹੜੀ ਕੁਛ ਮਤਲਬ ਇਹ 'ਚ ਕੁਛ ਚੇਂਜਸ ਕਰੂੰਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਮੈਂ ਹੁਣ ਡਾਈਟਿੰਗ ਕਿਵੇਂ ਕਰਦੀ ਹਾਂ, ਹਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕੀ ਕੀ ਖਾਂਦੀ ਆ ਤੇ ਇਹ ਸਾਰਾ ਕੁਝ ਮੈਂ ਦੱਸੂ। ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ, ਹਨਾ, ਵੀ ਮੇਰਾ ਹੁਣ ਮਤਲਬ ਕਿ ਕਿਵੇਂ ਦਾ weight ਹੈਗਾ ਤੇ ਨੈਕਸਟ ਵੀਕ ਵੀ ਮੈਂ ਤੁਹਾਨੂੰ ਸਾਰਾ ਦਿਖਾਉਂਗੀ, ਹਨਾ। ਦੇਖੋ ਜੀ, ਹੁਣ ਦੇਖਣ ਨੂੰ ਮੇਰਾ weight ਜਿਵੇਂ ਮੈਂ ਤੁਹਾਨੂੰ ਇੰਚੀ ਟੇਪ ਨਾਲ ਹੀ ਮਿਣ ਕੇ ਦਿਖਾ ਦਿੰਦੀ ਆ ਵੀ ਹੁਣ ਮੇਰੀ ਹੈਗੀ ਜਿਹੜਾ ਮਤਲਬ ਉੱਦਾਂ ਤਾਂ ਨਹੀਂ ਪਤਾ ਲੱਗਣਾ ਹੈਗਾ, ਇੰਚੀ ਟੇਪ ਨਾਲ ਦੱਸ ਦਿੰਦੀ ਆ। ਫਿਰ ਅਗਲੇ ਵੀਕ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਕਿੰਨਾ ਫਰਕ ਪੈ ਗਿਆ। ਦੇਖੋ ਜੀ, ਮੇਰੇ ਹੁਣ ਕਾਫੀ ਜ਼ਿਆਦਾ ਮਤਲਬ weight ਵਧਿਆ ਹੋਇਆ, ਕਾਫੀ ਜ਼ਿਆਦਾ weight ਵਧਿਆ ਹੈਗਾ। ਦੇਖੋ, 41 ਆ, 41 ਆ ਜੀ। ਤੁਹਾਨੂੰ ਕੈਮਰੇ ਦੇ ਵਿੱਚ ਦਿਸਦਾ ਹੋਊਗਾ। ਆ ਦੇਖੋ ਜੀ, ਜਿਹੜਾ ਮੇਰਾ ਪੇਟ ਕੋਲੋਂ ਹੈਗਾ weight 41 ਆ, ਇੱਥੇ ਤੱਕ ਮਤਲਬ ਆ ਰਿਹਾ। ਬਾਕੀ ਮੈਂ ਤੁਹਾਨੂੰ ਨਾ ਇੱਕ ਮੇਰਾ 41 ਹੈਗੀ ਆ ਮੇਰੀ ਕਮਰ, ਇੰਨਾ ਜ਼ਿਆਦਾ weight ਹੋਇਆ ਪਿਆ। ਤੇ ਹੁਣ ਨੈਕਸਟ ਹਫਤੇ, ਜਿਵੇਂ ਹੁਣ ਅੱਜ ਕੀ ਦਿਨ ਆ? ਅੱਜ ਹੈਗਾ ਫਰਾਈਡੇ, ਅੱਜ ਸ਼ੁੱਕਰਵਾਰ ਆ, ਹਨਾ। ਅਗਲੇ ਸ਼ੁੱਕਰਵਾਰ ਮੈਂ ਤੁਹਾਨੂੰ ਫੇਰ ਦਿਖਾਉਂਗੀ, ਹਨਾ, ਵੀ ਮੇਰੇ weight ਦਾ ਕਿੰਨਾ ਫਰਕ ਪੈ ਗਿਆ। ਪਤਾ ਇਹ ਕਿਉਂ? ਫਿਰ ਤੁਸੀਂ ਵੀ ਆਹੀ ਆਹੀ ਚੀਜ਼ਾਂ ਫਾਲੋ ਕਰਕੇ ਆਪਣਾ weight ਘਟਾ ਸਕਦੇ ਹੋ। ਮੈਨੂੰ ਇਹਦੇ ਪਹਿਲਾਂ ਵੀ ਬਹੁਤ ਵਧੀਆ ਰਿਜ਼ਲਟ ਮਿਲੇ ਨੇ ਤੇ ਮੈਨੂੰ ਹੁਣ ਵੀ ਪੂਰੀ ਉਮੀਦ ਆ ਵੀ ਮਤਲਬ ਜਿਵੇਂ ਹੁਣ ਮੇਰਾ weight ਜਿੰਨੇ ਕੁ ਦਿਨ ਹੋ ਗਏ ਮੈਨੂੰ ਡਾਈਟਿੰਗ ਕਰਦੀ ਨੂੰ ਕਾਫੀ ਫਰਕ ਪੈ ਗਿਆ ਤੇ ਮੈਨੂੰ ਆਉਣ ਵਾਲੇ ਦਿਨਾਂ 'ਚ ਵੀ ਇਹੀ ਉਮੀਦ ਆ, ਕਿਉਂਕਿ ਜਿਹੜਾ ਪਹਿਲਾਂ ਪਹਿਲਾਂ weight ਹੁੰਦਾ ਉਹ ਆਪਣਾ ਵਾਟਰ weight ਜਿਹਾ ਹੁੰਦਾ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਫਲਫੀ ਫਲਫੀ ਜਿਹਾ weight, ਬਹੁਤ ਜਲਦੀ ਉਹ weight ਦਾ ਫਰਕ ਪੈਂਦਾ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਇੱਕ ਹੋਰ ਦਿਖਾਉਣੀ ਆ, ਹਨਾ, ਮੈਂ ਤੁਹਾਨੂੰ ਇੱਕ ਕਮੀਜ਼ ਪਾ ਕੇ ਦਿਖਾਉਣੀ ਆ ਜਿਹੜਾ ਮੇਰਾ ਬਿਲਕੁਲ ਟਾਈਟ ਆ। ਅਗਲੇ ਹਫਤੇ ਵੀ, ਅਗਲੇ ਹਫਤੇ, ਅੱਜ ਸ਼ੁੱਕਰਵਾਰ ਆ, ਅਗਲੇ ਹਫਤੇ ਸ਼ੁੱਕਰਵਾਰ ਨੂੰ ਮੈਂ ਤੁਹਾਨੂੰ ਫੇਰ ਉਹੀ ਕਮੀਜ਼ ਪਾ ਕੇ ਦਿਖਾਉਂਗੀ, ਠੀਕ ਹੈ। ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ, ਕਿਉਂਕਿ ਆਹ ਕਮੀਜ਼ 'ਚ ਇਹਦਾ ਥੋੜੀ ਜਿਹੀ ਜਿਹੜੀ ਹੈਗੀ ਆ ਫਿਟਿੰਗ ਦੇਖੋ ਲੂਜ਼ ਆ, ਇਹ 'ਚ ਨਹੀਂ ਪਤਾ ਲੱਗਦਾ, ਹਨਾ। ਉਹ ਮੇਰਾ ਕਮੀਜ਼ ਥੋੜਾ ਮੇਰੇ ਟਾਈਟ ਹੋਇਆ ਹੋਇਆ, ਉਹ 'ਚ ਜ਼ਿਆਦਾ ਪਤਾ ਲੱਗੂ। ਦੇਖੋ ਇਹਦੀ, ਨਹੀਂ ਤਾਂ ਮੈਂ ਇਹੀ ਦਿਖਾਉਂਦੀ, ਇਹਦੀ ਜਿਹੜੀ ਫਿਟਿੰਗ ਆ ਲੂਜ਼ ਹੋਈ ਪਈ ਆ। ਆ ਦੇਖੋ ਜੀ, ਆਹ ਵਾਲਾ ਕਮੀਜ਼ ਹੈ ਨਾ ਮੇਰੀ ਪਹਿਲੀ ਫਿਟਿੰਗ ਦਾ, ਮਤਲਬ ਜਦ ਮੈਂ ਇਹਨੂੰ ਹੁਣ ਪਾਉਣੀ ਆ ਤੇ ਇਹ ਬਹੁਤ ਮਤਲਬ ਟਾਈਟ ਜਿਹਾ ਲੱਗਦਾ। ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ ਇਹ, ਤੇ ਫਿਰ ਨੈਕਸਟ ਹਫਤੇ ਵੀ ਮੈਂ ਤੁਹਾਨੂੰ ਇਹ ਪਾ ਕੇ ਦਿਖਾਊਂ ਵੀ ਕਿੰਨਾ ਖੁੱਲ ਗਿਆ, ਹਨਾ। ਤੇ ਆ ਦੇਖੋ ਜੀ, ਆ ਮੇਰੀ ਪਹਿਲੀ ਵਾਲੀ ਫਿਟਿੰਗ ਦਾ, ਹੁਣ ਮੇਰੇ ਟਾਈਟ ਆ, ਜਦ ਮੈਂ ਪਾਉਣੀ ਆ ਇਹ ਬਹੁਤ ਟਾਈਟ ਆ। ਆ ਦੇਖੋ ਜੀ, ਆ ਜਿਹੜਾ ਮੇਰਾ ਕਮੀਜ਼ ਹੈ ਬਿਲਕੁਲ ਟਾਈਟ ਆ ਮੇਰੇ, ਹਨਾ। ਮੈਂ ਤੁਹਾਨੂੰ ਅਗਲੇ ਹਫਤੇ ਇਹ ਫੇਰ ਪਾ ਕੇ ਦਿਖਾਊਂ। ਦੇਖੋ ਬਾਹਾਂ ਵੀ ਬਿਲਕੁਲ ਟਾਈਟ ਨੇ, ਹਨਾ, ਇੱਥੋਂ ਬਾਹਾਂ ਵੀ ਟਾਈਟ ਨੇ, ਆ ਇੱਥੋਂ ਵੀ ਦੇਖੋ ਟਾਈਟ ਆ, ਹਨਾ। ਥੋੜਾ ਜਿਹਾ ਨੀਚੇ ਵੀ ਦਿਖਾਉਣੀ ਆ। ਆ ਦੇਖੋ ਜੀ, ਇੱਥੋਂ ਕਮਰ ਕੋਲੋਂ ਵੀ ਟਾਈਟ ਆ। ਮੈਂ ਅਗਲੇ ਹਫਤੇ ਤੁਹਾਨੂੰ ਇਹੀ ਕਮੀਜ਼ ਦੁਬਾਰਾ ਪਾ ਕੇ ਦਿਖਾਊਂ। ਦੇਖੋ ਟਾਈਟ ਆ ਨਾ ਇੱਥੋਂ ਸਾਰਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੀ ਕੀ ਚੀਜ਼ ਮਤਲਬ ਡਾਈਟ ਦੇ ਵਿੱਚ ਕੀ ਕੀ ਲੈਂਦੀ ਹਾਂ ਜਿਹਦੇ ਨਾਲ ਜਿਹੜਾ weight ਆ ਬਹੁਤ ਜਲਦੀ ਜਿਹੜਾ ਆਪਣਾ ਘਟ ਜਾਂਦਾ ਜੀ।
ਲਓ ਜੀ, ਹੁਣ ਮੈਂ ਤੁਹਾਨੂੰ ਦੋ ਐਕਸਪੈਰੀਮੈਂਟ ਕਰਕੇ ਦਿਖਾਏ ਨੇ। ਇੱਕ ਤਾਂ ਮੈਂ ਤੁਹਾਨੂੰ ਇੰਚੀ ਟੇਪ ਨਾਲ ਦੱਸਤਾ ਵੀ ਜਿਹੜਾ ਮਤਲਬ ਮੇਰੇ ਪੇਟ ਦੀ ਹੈਗਾ ਏਰੀਆ, ਜਦ ਮੈਂ ਉਹ ਕਰਿਆ ਹਨਾ, ਮੀਜਰ ਕਰਿਆ ਤਾਂ ਹੈਗਾ 41 ਇੰਚ ਆਇਆ ਹਨਾ। ਤੇ ਦੂਸਰਾ ਮੈਂ ਤੁਹਾਨੂੰ ਹਨਾ ਕਮੀਜ਼ ਪਾ ਕੇ ਦਿਖਾਇਆ। ਜਿਵੇਂ ਮੈਂ ਹੁਣ ਡਾਈਟਿੰਗ ਸਟਾਰਟ ਕਰੀ ਆ, ਜੇ ਮਤਲਬ ਮੈਂ ਇਹ ਡਾਈਟਿੰਗ ਬਾਰੇ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਮੈਨੂੰ ਪਹਿਲਾਂ ਬਹੁਤ ਵਧੀਆ ਰਿਜ਼ਲਟ, ਜਦ ਮੈਂ ਪਹਿਲਾਂ ਡਾਈਟਿੰਗ ਕਰੀ ਸੀ, ਜਿਵੇਂ ਮੈਂ ਹੁਣ ਡਾਈਟਿੰਗ ਸਟਾਰਟ ਕਰੀ ਆ, ਜਦ ਮੈਨੂੰ ਇਹਦੇ ਬਹੁਤ ਵਧੀਆ ਰਿਜ਼ਲਟ ਮਿਲੇ ਸੀਗੇ ਤੇ ਤਾਂ ਹੀ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰੀ ਆ। ਤੇ ਮੈਨੂੰ ਇਹ ਹੈ ਵੀ ਜਿਹੜੀ ਹੈ ਵੀ ਮਤਲਬ ਭੈਣਾਂ ਹਨਾ ਜਾਂ ਕੋਈ ਵੀ ਮਤਲਬ ਭੈਣਾਂ ਭਾਈ ਜੋ ਵੀ ਡਾਈਟਿੰਗ ਕਰਨੀ ਚਾਹੁੰਦੇ ਨੇ ਹਨਾ, ਉਹ ਮੇਰੇ ਨਾਲ ਨਾਲ ਡਾਈਟਿੰਗ ਸਟਾਰਟ ਕਰ ਸਕਦੇ ਨੇ। ਤੇ ਇੱਕ ਜਿਹੜਾ ਮੈਂ ਤੁਹਾਨੂੰ ਕਮੀਜ਼ ਟਰਾਈ ਕਰਕੇ ਦਿਖਾਇਆ, ਉਹ ਵੀ ਮੈਂ ਤੁਹਾਨੂੰ ਆ 10 ਦਿਨਾਂ 'ਚ, ਇੱਕ ਹਫ਼ਤੇ ਬਾਅਦ ਪਾ ਕੇ ਦੁਬਾਰਾ ਦਿਖਾ ਦੂੰਗੀ ਤੇ ਕਿੰਨਾ ਜ਼ਿਆਦਾ ਫਰਕ ਪੈ ਗਿਆ। ਫਿਰ ਤੁਸੀਂ ਵੀ ਇਸ ਢੰਗ ਨਾਲ ਜਿਹੜੀ ਡਾਈਟਿੰਗ ਆ ਕਰ ਸਕਦੇ ਹੋ ਹਨਾ। ਤੇ ਇੱਕ ਤਾਂ ਜਿਵੇਂ ਡਾਈਟਿੰਗ ਕਰਨ ਦਾ ਹੈਗਾ, ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਹਨਾ ਬਹੁਤ ਵਧੀਆ ਮੌਸਮ ਆ, ਜਿਵੇਂ ਆਹ ਦਿਨਾਂ 'ਚ ਆਪਾਂ ਜਿਹੜੀ ਡਾਈਟਿੰਗ ਆ ਉਹ ਆਸਾਨੀ ਨਾਲ ਕਰ ਸਕਦੇ ਆ। ਜਿਵੇਂ ਸਰਦੀਆਂ 'ਚ ਜਿਹੜੀ ਡਾਈਟਿੰਗ ਕਰਨੀ ਹੁੰਦੀ ਆ, ਮੈਨੂੰ ਤਾਂ ਔਖੀ ਲੱਗਦੀ ਆ, ਤੇ ਮੈਨੂੰ ਮਤਲਬ ਗਰਮੀਆਂ 'ਚ ਜਿਹੜੀ ਡਾਈਟਿੰਗ ਕਰਨੀ ਆ, ਮੈਨੂੰ ਸਭ ਤੋਂ ਬੈਸਟ ਮੌਸਮ ਲੱਗਦਾ ਹੁੰਦਾ। ਪਤਾ ਕੀ ਗੱਲ ਆ, ਜਿਵੇਂ ਹੁਣ ਮਤਲਬ ਆਪਾਂ ਵੈਸੇ ਭੁੱਖੇ ਤਾਂ ਰਹਿਣਾ ਨਹੀਂ ਹੈਗਾ ਇਹਦੇ ਵਿੱਚ ਵੀ, ਬਿਲਕੁਲ ਭੁੱਖੇ ਨਹੀਂ ਰਹਿਣਾ ਹੈਗਾ ਤੇ ਆਪਾਂ ਨੂੰ ਕੁਛ ਨਾ ਕੁਛ ਖਾਂਦੇ ਪੀਂਦੇ ਰਹਿਣਾ ਚਾਹੀਦਾ, ਪਰ ਉਹ ਥੋੜਾ ਥੋੜਾ। ਮੈਂ ਕਿਸ ਹਿਸਾਬ ਨਾਲ ਖਾਣਾ ਪੀਣਾ ਖਾਂਦੀ ਆ, ਜੇਕਰ ਤਾਂ ਤੁਸੀਂ ਮੇਰੇ ਨਾਲ ਡਾਈਟਿੰਗ ਸਟਾਰਟ ਕਰਨੀ ਆ, ਤੁਸੀਂ ਉਹ ਕਰ ਸਕਦੇ ਹੋ। ਜੇਕਰ ਤੁਸੀਂ 10 ਦਿਨ ਰੁਕ ਕੇ ਮਤਲਬ ਫੇਰ ਡਾਈਟਿੰਗ ਸਟਾਰਟ ਕਰਨੀ ਆ, ਤਾਂ ਤੁਸੀਂ ਫੇਰ ਕਰ ਸਕਦੇ ਹੋ ਹਨਾ। ਤੇ ਮੈਂ ਤੁਹਾਨੂੰ ਉਹ ਵੀ ਦੱਸਦੀ ਆ। ਦੇਖੋ ਹਨਾ, ਪਤਾ ਕੀ ਆ ਹਨਾ, ਜਿਹੜੇ ਬੰਦੇ ਨੂੰ ਮਤਲਬ ਮੋਟਾਪਾ ਹੁੰਦਾ ਹਨਾ, ਇਹ ਕਿਸੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ ਹਨਾ। ਤੇ ਆਪਾਂ ਕਹੀਏ ਵੀ ਕਈਆਂ ਦੇ ਹਨਾ ਮਤਲਬ ਸਰੀਰ ਜਿਹੜੇ ਹੁੰਦੇ ਨੇ ਉਹ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਉਹਨਾਂ ਨੂੰ ਪਾਣੀ ਵੀ ਲੱਗ ਜਾਂਦਾ। ਤੇ ਅਲੱਗ-ਅਲੱਗ ਜਿਹੜੀ ਹੁੰਦੀ ਆ ਸਰੀਰਾਂ ਦੀ ਬਣਤਰ ਹੁੰਦੀ ਆ। ਕਈ ਵਿਚਾਰੇ ਇੰਨੇ ਸੁਕੜੂ ਜਿਹੇ ਰਹਿੰਦੇ ਨੇ, ਉਹ ਕੁਛ ਵੀ ਖਾਈ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਕਈ ਮੇਰੇ ਵਰਗੇ ਹੁੰਦੇ ਨੇ ਹਨਾ, ਤੇ ਵੀ ਉਹਨਾਂ ਨੂੰ ਖਾਧਾ ਪੀਤਾ ਵੀ ਛੇਤੀ ਲੱਗਦਾ। ਉੱਦਾਂ ਜੇ ਉਹ ਨਹੀਂ ਵੀ ਖਾਂਦੇ ਪੀਂਦੇ ਹਨਾ, ਤਾਂ ਵੀ ਮਤਲਬ ਉਹ ਬੈਠੀ ਮੋਟੇ ਹੋਈ ਜਾਂਦੇ ਨੇ। ਤੇ ਇਹਦਾ ਇਹ ਹੈ ਵੀ ਆਪਾਂ ਆਪਣੇ ਸਰੀਰ ਨੂੰ ਦੇਖੋ, ਅੱਜ ਕੱਲ੍ਹ ਹਰ ਇੱਕ ਆਪਣੀ ਜਿਹੜੀ ਪਰਸਨੈਲਿਟੀ ਆ ਹਨਾ ਵਧੀਆ ਰੱਖਣੀ ਚਾਹੁੰਦਾ। ਹਰ ਇੱਕ ਦਾ ਉਹ ਹੁੰਦਾ ਹਨਾ ਵੀ ਮੇਰੀ ਜਿਹੜੀ ਲੁੱਕ ਆ ਉਹ ਵਧੀਆ ਹੋਵੇ। ਤੇ ਜਦੋਂ ਆਪਾਂ ਦੁਨੀਆ ਤੇ ਆਏ ਆ, ਦੇਖੋ ਹਰ ਇੱਕ ਦੇ ਜਿਹੜੇ ਸੋਹਣੇ ਕੱਪੜੇ ਲੀੜੇ ਪਾਉਣ ਨੂੰ ਹਨਾ, ਸਜ ਫੱਬ ਕੇ ਰਹਿਣ ਨੂੰ ਹਰ ਇੱਕ ਦਾ ਹੀ ਮਨ ਕਰਦਾ। ਤੇ ਕਈ ਵਾਰ ਪਤਾ ਕੀ ਆ, ਆਪਣੇ ਸਰੀਰਾਂ ਦੀ ਜਿਹੜੀ ਬਣਤਰ ਆ ਉਹ ਇਸ ਢੰਗ ਦੀ ਹੋ ਜਾਂਦੀ ਆ ਹਨਾ ਵੀ, ਪਰ ਉਹਨੂੰ ਆਪਾਂ ਜਿਹੜਾ ਹੁੰਦਾ ਡਾਈਟਿੰਗ ਕਰਕੇ ਠੀਕ ਕਰ ਸਕਦੇ ਆ। ਤੇ ਮੈਂ ਤੁਹਾਨੂੰ ਦੱਸਦੀ ਆ ਮੈਂ ਡਾਈਟਿੰਗ ਕਿਵੇਂ ਕਰਦੀ ਆ। ਤੇ ਮੈਂ ਹੁੰਦਾ ਜਿਵੇਂ ਸਵੇਰੇ ਉੱਠਦੇ ਆ ਹਨਾ, ਮੈਂ ਚਾਹ ਬਿਲਕੁਲ ਛੱਡਤੀ, ਚਾਹ ਨਹੀਂ ਮੈਂ ਪੀਂਦੀ ਹੈਗੀ, ਬਿਲਕੁਲ ਚਾਹ ਨਹੀਂ ਪੀਂਦੀ, ਕਿਉਂਕਿ ਸਰਦੀ 'ਚ ਤਾਂ ਮੈਂ ਚਾਹ ਬਿਨਾਂ ਰਹਿ ਨਹੀਂ ਸਕਦੀ। ਸਰਦੀ 'ਚ ਮੈਂ ਚਾਹ ਪੀਂਦੀ ਆ, ਪਰ ਗਰਮੀ 'ਚ ਮੈਂ ਡਾਈਟਿੰਗ ਤਾਂ ਹੀ ਕਰਦੀ ਹੁੰਦੀ ਆ ਵੀ ਮਤਲਬ ਜਿਵੇਂ ਹੁਣ ਡਾਈਟਿੰਗ ਕਰ ਲਈ ਇੱਕ ਵਾਰ, ਆਪਣਾ ਸਰੀਰ ਫਿੱਟ ਕਰ ਲਿਆ, ਫਿਰ ਤਾਂ ਫਿੱਟ ਹੀ ਰਹੂਗਾ, ਹਨਾ। ਪਹਿਲਾਂ ਪ੍ਰੈਗਨੈਂਸੀ ਨਾਲ ਮੇਰਾ ਥੋੜਾ ਫਰਕ ਪੈ ਗਿਆ, ਸਰੀਰ ਅਪਸੈਟ ਹੋ ਗਿਆ। ਦੇਖੋ, ਜਦ ਖਾਣ ਪੀਣ ਦਾ ਪਰਹੇਜ਼ ਨਹੀਂ ਰਹਿੰਦਾ ਹੈਗਾ, ਉੱਦਾਂ ਆਪਣਾ ਸਰੀਰ ਸਾਰਾ ਕੁਛ ਹੀ। ਬਾਕੀ ਮੈਂ ਤੁਹਾਨੂੰ ਇਹ ਵੀ ਦੱਸੂੰਗੀ, ਹਨਾ, ਤੇ ਵੀ ਮੇਰੇ ਸਾਲ 'ਚ ਦੋ ਸਿਜੇਰੀਅਨ ਕਿਵੇਂ ਹੋ ਗਏ, ਵੀ ਮੇਰੇ ਨਾਲ ਕੀ ਕੀ ਕੁਛ ਬਣਿਆ। ਦੇਖੋ, ਹਰ ਇੱਕ ਦੀ ਲਾਈਫ ਦੀ ਅਲੱਗ-ਅਲੱਗ ਸਟੋਰੀ ਹੁੰਦੀ ਆ, ਹਨਾ, ਸਾਰਿਆਂ ਦੀ ਸੇਮ ਨਹੀਂ ਹੁੰਦੀ। ਬਹੁਤ ਕੁਛ ਆਪਾਂ ਨੂੰ ਝੇਲਣਾ ਪੈਂਦਾ। ਜਿਹੜੀਆਂ ਗਰਲਸ ਹੁੰਦੀਆਂ ਨੇ, ਲੜਕੀਆਂ, ਹਨਾ, ਉਹਨਾਂ ਨਾਲ ਤਾਂ ਦੇਖੋ, ਉਹਨਾਂ ਦੀ ਤਾਂ ਵਿਚਾਰੀਆਂ ਦੀ ਸਟੋਰੀ ਥੋੜੀ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਹੁਣ ਸਾਰਾ ਕੁਛ ਆਪਣੇ ਸਰੀਰਾਂ ਦੇ ਉੱਪਰ ਦੀ ਹੋ ਕੇ, ਹਨਾ, ਪ੍ਰੈਗਨੈਂਸੀ ਦਾ ਟਾਈਮ ਹੋ ਗਿਆ, ਹੋਰ ਹੋ ਗਿਆ, ਤੇ ਥੋੜੀ ਆਪਣੇ ਸਰੀਰਾਂ ਦੀ ਬਣਤਰ ਸਾਰਾ ਕੁਛ ਹੀ, ਹਨਾ, ਹੋ ਜਾਂਦਾ, ਹਨਾ, ਵੀ ਕਈ ਚੱਲ ਕਿਸੇ ਨੂੰ ਕੋਈ ਦਿੱਕਤ, ਕਿਸੇ ਨੂੰ ਕੋਈ, ਹਨਾ, ਤੇ ਅਲੱਗ-ਅਲੱਗ ਸਭ ਦੀ ਲਾਈਫ ਆ ਜੀ। ਮੈਂ ਵੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੀਆਂ ਵੀਡੀਓਜ਼ 'ਚ ਦੱਸੂੰਗੀ, ਹਨਾ, ਵੀ ਮੇਰੇ ਕਿਵੇਂ ਸਾਲ 'ਚ ਦੋ ਸਿਜੇਰੀਅਨ ਹੋਏ, ਕੀ ਕਾਰਨ ਸੀਗਾ। ਤੇ ਹੁਣ ਆਪਾਂ ਜਿਹੜੀ ਗੱਲ ਕਰਦੇ ਸੀਗੇ ਡਾਈਟਿੰਗ ਦੀ, ਵੀ ਮੈਂ ਡਾਈਟਿੰਗ ਕਿਵੇਂ ਕਰਦੀ ਆ। ਤੇ ਸਵੇਰੇ ਮੈਂ ਚਾਹ ਨਹੀਂ ਪੀਂਦੀ ਹੈਗੀ, ਸਵੇਰ ਦੀ ਚਾਹ ਮੈਂ ਛੱਡਤੀ, ਹੋ ਗਿਆ ਇੱਕ ਹਫ਼ਤਾ। ਤੇ ਸਵੇਰੇ ਉੱਠ ਕੇ ਮੈਂ ਪਾਣੀ ਪੀ ਲੈਂਦੀ ਆ। ਪਾਣੀ ਵੀ ਬਸ ਜਿਹੜਾ ਨਾਰਮਲ ਪਾਣੀ ਹੁੰਦਾ, ਉਹ ਵੱਡਾ ਕੱਪ ਆ ਇੱਕ ਆਪਣੇ, ਤੇ ਬਸ ਉਹ ਮੈਂ ਇੱਕ ਭਰ ਕੇ ਪੀ ਲੈਂਦੀ ਆ। ਪਹਿਲਾਂ ਤੁਸੀਂ ਜੇਕਰ ਤੁਸੀਂ ਸਵੇਰੇ ਜ਼ਿਆਦਾ ਨਹੀਂ ਪੀ ਸਕਦੇ ਤਾਂ ਤੁਸੀਂ ਥੋੜੇ ਪਾਣੀ ਤੋਂ ਸਟਾਰਟ ਕਰ ਸਕਦੇ ਹੋ, ਵੀ ਛੋਟਾ ਗਲਾਸ ਲੈ ਲਿਆ, ਤੁਹਾਡਾ ਆਪਣੇ ਆਪ ਹੀ ਤੁਹਾਡਾ ਅੰਦਰੋਂ ਮਤਲਬ ਇਮਿਊਨਿਟੀ ਸਿਸਟਮ ਆਪਣੇ ਆਪ ਹੀ ਸੈੱਟ ਹੋ ਜਾਣਾ, ਤੁਹਾਡਾ ਆਪਣੇ ਆਪ ਹੀ ਜੀ ਕਰਨ ਲੱਗ ਜੂ ਵੀ ਮੈਂ ਸਵੇਰੇ ਪਾਣੀ ਪੀਵਾਂ। ਤੇ ਉਸ ਤੋਂ ਬਾਅਦ, ਹਨਾ, ਬ੍ਰੇਕਫਾਸਟ ਦੇ ਵਿੱਚ, ਹਨਾ, ਤੁਸੀਂ ਮਤਲਬ ਜੇ ਤਾਂ ਤੁਸੀਂ, ਮੈਂ ਤਾਂ ਬਿਲਕੁਲ ਹੀ ਛੱਡਤੀ ਰੋਟੀ, ਹਨਾ, ਮੈਂ ਸਵੇਰੇ, ਕਿਉਂਕਿ ਗਰਮੀ ਆ, ਉੱਦਾਂ ਵੀ ਦਿਲ ਨਹੀਂ ਕਰਦਾ ਹੈਗਾ। ਜੇ ਕੋਈ ਜ਼ਿਆਦਾ ਭੁੱਖ ਵਗੈਰਾ ਲੱਗਦੀ ਆ, ਹਨਾ, ਤਾਂ ਤੁਸੀਂ ਥੋੜੇ ਮੋਟੇ ਚਨੇ ਚੱਬ ਲਓ, ਹਨਾ, ਜਿਵੇਂ ਛੋਲੇ ਚਨੇ ਤੇ ਜਾਂ ਤੁਸੀਂ ਛੋਲਿਆਂ ਦੇ ਦਾਣੇ ਕਹਿੰਦੇ ਆ ਆਪਾਂ, ਉਹ ਚੀਜ਼ ਨਾ ਮੁੱਠੀ ਦੋ ਮੁੱਠੀ ਆਪਾਂ ਉਹ ਖਾ ਸਕਦੇ ਆ। ਤੇ ਜਾਂ ਖੀਰਾ, ਹਨਾ, ਖੀਰਾ ਖਾ ਸਕਦੇ ਆ, ਜਾਂ ਜਿਹੜਾ ਵੀ ਕੁਝ ਤੁਸੀਂ ਪਸੰਦ ਕਰਦੇ ਹੋ ਤੇ ਥੋੜੀ ਮੋਟੀ ਕੋਈ ਉਹ ਚੀਜ਼ ਖਾ ਲਓ, ਹਨਾ। ਖੀਰਾ ਵਗੈਰਾ ਤਾਂ ਆਪਾਂ ਰੱਜ ਕੇ ਖਾ ਸਕਦੇ ਹਾਂ ਜਿੰਨਾ ਦਿਲ ਕਰਦਾ, ਤੇ ਪਾਣੀ ਵੱਧ ਤੋਂ ਵੱਧ ਪੀ ਲਓ। ਤੇ ਜਿਵੇਂ ਜੀਰੇ ਦਾ ਪਾਣੀ ਪੀ ਸਕਦੇ ਆ, ਜੀਰਾ ਉਬਾਲ ਕੇ ਉਹਦਾ ਪਾਣੀ ਪੀ ਲਓ। ਲਿਕੁਇਡ ਚੀਜ਼ਾਂ ਹੀ ਪੀਣੀਆਂ ਨੇ। ਤੇ ਬਾਕੀ ਮੇਰੀ ਇਹ ਡਾਈਟਿੰਗ ਆ ਵੀ ਮੈਂ ਸਵੇਰੇ ਕੁਛ ਨਹੀਂ ਖਾਣਾ ਹੈਗਾ, ਪਾਣੀ ਪੀਣਾ, ਛੋਲਿਆਂ ਦੇ ਦਾਣੇ ਚੱਬ ਲੈਂਦੀ ਹਾਂ, ਖੀਰਾ ਖਾ ਲੈਂਦੀ ਹਾਂ। ਉਸ ਤੋਂ ਬਾਅਦ ਜੀ, ਹਨਾ, 2 ਕੁ ਵਜੇ, 1:30 2 ਵਜੇ ਜਦ ਭੁੱਖ ਜਿਹੀ ਲੱਗਦੀ ਆ, ਹਨਾ, ਤੇ ਫਿਰ ਸਬਜ਼ੀ ਨਾਲ ਰੋਟੀ, ਤੇ ਉਹਦੇ ਵਿੱਚ ਮੈਂ ਦੋ ਫੁਲਕੇ ਜਾਂ ਤਿੰਨ ਫੁਲਕੇ ਤੇ ਸਬਜ਼ੀ ਦੀ ਕੌਲੀ, ਸਬਜ਼ੀ ਮਤਲਬ ਥੋੜੀ ਆਪਾਂ ਵੱਧ ਵੀ ਲੈ ਸਕਦੇ ਹਾਂ। ਤੇ ਵੀ ਸਬਜ਼ੀ 'ਚ ਜਿਹੜਾ ਘਿਓ ਤੇਲ ਆ, ਹਨਾ, ਤੜਕੇ 'ਚ ਆਪਾਂ ਪਾਉਣੇ ਆ, ਉਹ ਘੱਟ ਮਾਤਰਾ 'ਚ ਪਾ ਲਓ ਤੇ ਵੀ ਜ਼ਿਆਦਾ ਤੜਕਾ ਨਾ ਲਾਓ, ਹਿਸਾਬ ਦਾ ਹੀ ਜਿੰਨੀ ਕੁ ਜ਼ਰੂਰਤ ਆ ਦੇਖੋ ਲਾ ਲਓ। ਇੱਕ ਟਾਈਮ ਆਪਾਂ ਰੋਟੀ ਵਧੀਆ ਖਾ ਸਕਦੇ ਹਾਂ, ਨਾਲ ਖੀਰਾ ਲੈ ਲਓ, ਥੋੜੀ ਦਹੀਂ ਲੈ ਲਓ ਤੇ ਦੋ ਤਿੰਨ ਫੁਲਕੇ ਜਿਹੜੇ ਹੈਗੇ ਨੇ ਉਹ ਖਾ ਸਕਦੇ ਆ। ਤੇ ਅੱਧਾ ਘੰਟਾ ਬਾਅਦ, 15 ਮਿੰਟ ਬਾਅਦ ਤੁਸੀਂ ਪਾਣੀ ਪੀ ਲਓ। ਤੇ ਜਦ 1:30 2 ਵਜੇ ਆਪਾਂ ਰੋਟੀ ਖਾ ਲੈਂਦੇ ਹਾਂ ਗਰਮੀ ਦੇ ਵਿੱਚ, ਫਿਰ ਪਤਾ ਹੀ ਆ, ਹਨਾ, ਵੀ ਫਿਰ ਭੁੱਖ ਨਹੀਂ ਆਪਾਂ ਨੂੰ ਛੇਤੀ ਲੱਗਦੀ ਹੈਗੀ। ਤੇ ਉਸ ਤੋਂ ਬਾਅਦ ਆਪਣਾ ਤੁਰਨ ਫਿਰਨ ਹੋ ਹੀ ਜਾਂਦਾ ਜੀ। ਆਪਾਂ ਰਾਤ ਨੂੰ 8-9 ਵਜੇ ਪੈਂਦੇ ਆ, ਹਨਾ, ਬੈੱਡ ਤੇ। ਤੇ ਉਸ ਤੋਂ ਬਾਅਦ ਜੇਕਰ ਤੁਹਾਨੂੰ 4 ਕੁ ਵਜੇ, 5 ਕੁ ਵਜੇ, ਹਨਾ, ਭੁੱਖ ਲੱਗਦੀ ਆ, ਤਾਂ ਤੁਸੀਂ ਛੋਲਿਆਂ ਦੇ ਦਾਣੇ ਲੈ ਸਕਦੇ ਹੋ ਤੇ ਕੋਈ ਵੀ ਫਲ ਖਾ ਸਕਦੇ ਹੋ।
ਤੇ ਕੋਈ ਵੀ ਜਿਹੜਾ ਤੁਹਾਡੇ ਮਨਪਸੰਦ ਕੋਈ ਲਿਕੁਇਡ ਆ, ਕੋਈ ਸਕੰਜਵੀ, ਕੋਈ ਹਨਾ, ਚਲੋ ਘੱਟ ਮਿੱਠੇ ਵਾਲਾ ਜੂਸ ਜਾਂ ਕੋਈ ਇਹ ਥੋੜਾ ਮੋਟਾ ਸ਼ੇਕ ਵੀ ਲੈ ਸਕਦੇ ਹੋ। ਤੇ ਐ ਥੋੜਾ ਥੋੜਾ ਮੀਲ ਆਪਾਂ ਲੈ ਸਕਦੇ ਆ। ਤੇ ਉਸ ਤੋਂ ਬਾਅਦ ਸ਼ਾਮ ਨੂੰ ਵੀ ਜੀ ਇਹੀ ਆ, ਜੇਕਰ ਤੁਸੀਂ ਐਗ ਵਗੈਰਾ ਖਾ ਲੈਂਦੇ ਹੋ ਹਨਾ, ਵੀ ਬੋਇਲਡ ਐਗ ਲੈ ਲਓ ਹਨਾ, ਉਹਦੇ ਵਿੱਚ ਜਿਹੜਾ ਪੀਲਾ ਪੀਲਾ ਪਾਰਟ ਆ ਉਹ ਕੱਢ ਦਿਓ, ਜਿਹੜਾ ਉੱਪਰਲਾ ਮਤਲਬ ਵਾਈਟ ਆ ਉਹ ਤੁਸੀਂ ਖਾ ਸਕਦੇ ਹੋ। ਤੇ ਜਿਵੇਂ ਦਾਲ ਦਾ ਪਾਣੀ ਹੋ ਗਿਆ ਹਨਾ, ਉਹ ਪੀ ਸਕਦੇ ਆ ਆਪਾਂ ਸੂਪ ਜਿਹਾ। ਤੇ ਮੈਂ ਤਾਂ ਇਸ ਹਿਸਾਬ ਨਾਲ ਡਾਈਟਿੰਗ ਕਰਦੀ ਹੁੰਦੀ ਆ ਤੇ ਪਾਣੀ ਵੱਧ ਤੋਂ ਵੱਧ ਪੀ ਲੈਂਦੀ ਆ। ਦੇਖੋ ਗਰਮੀ ਦੇ ਵਿੱਚ ਤਾਂ ਹੁੰਦਾ ਹਨਾ ਵੀ ਆਪਾਂ ਨੂੰ ਪਾਣੀ ਦੀ ਵੀ ਜ਼ਿਆਦਾ ਪਿਆਸ ਲੱਗਦੀ ਆ, ਤੇ ਮੈਂ ਪਾਣੀ ਵੱਧ ਪੀ ਲੈਂਦੀ ਆ ਤੇ ਹੋਰ ਚੀਜ਼ਾਂ ਸਾਰੀਆਂ ਘੱਟ ਕਰਕੇ ਹਨਾ ਇਸ ਤਰ੍ਹਾਂ ਡਾਈਟਿੰਗ ਕਰਦੀ ਆ। ਬਾਕੀ ਮੈਂ ਤੁਹਾਨੂੰ ਫੇਰ ਵੀ ਕਿਸੇ ਦਿਨ ਫੇਰ ਵੀ ਅਗਲੀ ਵੀਡੀਓ 'ਚ ਵੀ ਦੱਸੂੰਗੀ, ਤੇ ਜਾਂ ਮੈਂ ਤੁਹਾਨੂੰ ਆਪਣਾ ਜਿਹੜਾ ਮਤਲਬ ਸਵੇਰ ਤੋਂ ਸ਼ਾਮ ਤੱਕ ਦਾ ਜਾਂ ਇੱਕ ਦਿਨ ਦੁਪਹਿਰ ਤੱਕ ਦਾ ਜਾਂ ਦੁਪਹਿਰ ਤੋਂ ਸ਼ਾਮ ਤੱਕ ਦਾ ਜਿਹੜਾ ਖਾਣ ਪੀਣ ਆ ਉਹ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦੂੰਗੀ ਵੀ ਮੈਂ ਕੀ ਕੀ ਖਾਂਦੀ ਆ। ਤੇ ਹਜੇ ਥੋੜੇ ਜਿਹੇ ਰਿਜ਼ਲਟ ਮਿਲ ਲੈਣ ਦੋ ਤੇ ਫਿਰ ਤੁਹਾਨੂੰ ਵੀ ਯਕੀਨ ਹੋ ਜੂ ਵੀ ਹਾਂ ਕਿੰਨਾ ਜ਼ਿਆਦਾ ਫਰਕ ਪੈਂਦਾ ਹਨਾ। ਵੈਸੇ ਮੈਨੂੰ ਤਾਂ ਦੇਖੋ ਲੱਗਦਾ, ਮੈਨੂੰ ਇੱਕ ਹਫ਼ਤਾ ਹੋਇਆ ਹਜੇ ਡਾਈਟਿੰਗ ਸਟਾਰਟ ਕਰੀ ਨੂੰ, ਤੇ ਮੈਨੂੰ ਤਾਂ ਆਪਣਾ ਕਾਫੀ ਫਰਕ ਲੱਗਦਾ। ਪਹਿਲਾਂ ਪਤਾ ਕੀ ਸੀ, ਮੈਨੂੰ ਇੰਨਾ ਮੋਟਾਪਾ ਹੋਣ ਲੱਗ ਗਿਆ ਸੀ, ਮੇਰੇ ਇੱਥੇ ਵੀ ਥੋੜਾ ਥੋੜਾ ਮਤਲਬ ਇਹ ਹੋਣ ਲੱਗ ਗਿਆ ਸੀਗਾ ਵੀ ਇੱਥੇ ਆਹ ਚੀਜ਼ ਤੇ ਨਾ ਚਿੰਨ ਦੇ ਨੀਚੇ ਵੀ ਐ ਥੋੜਾ ਥੋੜਾ ਬਣਨ ਲੱਗ ਗਿਆ ਸੀ। ਦੇਖੋ ਆਹ ਸਾਰਾ ਮੇਰਾ ਤਾਂ ਇੱਥੋਂ ਸਾਰਾ ਖਤਮ ਹੋ ਗਿਆ ਤੇ ਆਹ ਖਤਮ ਹੋ ਗਿਆ, ਉੱਦਾਂ ਵੀ ਬਹੁਤ ਫਰਕ ਜਿਹਾ ਲੱਗਦਾ ਮੈਨੂੰ। ਦੇਖੋ ਹੁਣ ਮੋਟਾਪਾ ਜ਼ਿਆਦਾ ਸੀਗਾ ਹਨਾ, ਤਾਂ ਇੰਨੀ ਛੇਤੀ ਇੰਨਾ ਫਰਕ ਨਹੀਂ ਪਤਾ ਲੱਗਦਾ, ਤੁਹਾਨੂੰ ਨਹੀਂ ਪਤਾ ਲੱਗਦਾ, ਤੇ ਮੈਨੂੰ ਤਾਂ ਖੁਦ ਨੂੰ ਬਹੁਤ ਪਤਾ ਲੱਗਦਾ ਵੀ ਬਹੁਤ ਫਰਕ ਪੈ ਚੁੱਕਿਆ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਫਰਕ ਪੈ ਜਾਊਗਾ ਜੀ। ਚਲੋ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਕਮੈਂਟ ਲਾਈਕ ਸ਼ੇਅਰ ਕਰਕੇ ਦੱਸੋ, ਤੇ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਹਨਾ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿਉਂਕਿ ਇਹਦੇ ਨਾਲ ਬਹੁਤ ਹੌਸਲਾ ਮਿਲਦਾ। ਤੇ ਬਾਕੀ ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਜਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।